ਸਾਨੂੰ ਸਾਰਿਆਂ ਨੂੰ ਹਿੰਦੂ ਗੋਰੇ ਕਹਿੰਦੇ ਹੁੰਦੇ ਸੀ, ਸਿੱਖ ਹੋ ਜਾਂ ਮੁਸਲਮਾਨ ਜੋ, ਸਾਰਿਆਂ ਨੂੰ ਹਿੰਦੂ, ਇੰਡੀਆ ਤੋਂ ਆਏ ਹਿੰਦੂ, ਹਿੰਦੁਸਤਾਨ ਤੋਂ ਆਏ ਹਿੰਦੂ।
ਹਿੰਦੁਸਤਾਨ ਦਾ ਹੀ ਹੈ।
ਜਦੋਂ ਮੈਂ ਵੀ ਅਮਰੀਕਾ ਗਿਆ 1970 ਦੇ ਵਿੱਚ, ਸਾਨੂੰ ਵੀ ਹਿੰਦੂ ਕਹਿੰਦੇ ਹੁੰਦੇ ਸੀ। ਅਸੀਂ ਵੀ ਲੋਕਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਗੋਰਿਆਂ ਨੂੰ ਨਹੀਂ ਕਿ ਸਿੱਖ ਸਿੱਖ ਹੁੰਦੇ ਆ, ਮੁਸਲਮਾਨ ਮੁਸਲਮਾਨ, ਹਿੰਦੂ ਹਿੰਦੂ। ਸੈਂਸਰ ਨੂੰ ਇਹ ਚੰਗਾ ਨਹੀਂ ਲੱਗਾ ਲਫ਼ਜ਼, ਤਾਂ ਸਾਨੂੰ ਹਿੰਦੂ ਲਫ਼ਜ਼ ਉਹਨੇ ਤਿੰਨ ਤਿੰਨ ਜਗ੍ਹਾ ਤੋਂ ਕਟਵਾਇਆ। ਤੁਸੀਂ ਨੋਟਿਸ ਨਹੀਂ ਕੀਤਾ ਹੋਣਾ।
ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਸਾਰੀ ਟੀਮ ਨੂੰ, ਡਾਇਰੈਕਟਰ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਲੀਕ ਤੋਂ ਹਟ ਕੇ ਜਿਹੜੀ ਇੱਕ ਮੂਵੀ ਬਣਾਈ ਹੈ, ਕਿਉਂਕਿ ਅਕਸਰ ਇੱਕ ਚੱਲਣ ਹੁੰਦਾ ਕਿ ਇੱਕ ਟ੍ਰੈਂਡ ਜਿਹੜਾ ਚੱਲ ਰਿਹਾ, ਜਿਵੇਂ ਕਮੇਡੀ ਮੂਵੀ ਦਾ ਅਗਰ ਟ੍ਰੈਂਡ ਚੱਲ ਰਿਹਾ ਤਾਂ ਹਰ ਇੱਕ ਡਾਇਰੈਕਟਰ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੀ ਜਿਹੜੀ ਕਮੇਡੀ ਮੂਵੀ ਬਣਾਈਏ। ਪਰ ਜਿਹੜੀ Sraba ਮੂਵੀ ਹੈ ਜਿਹੜੀ, ਉਹ ਸਾਡੇ ਦਿਲ ਨੂੰ ਝੰਜੋੜਨ ਵਾਲੀ ਆ, ਕਿਉਂਕਿ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਸਾਨੂੰ ਵੀ ਜਾਣਕਾਰੀ ਨਹੀਂ ਹੈ। ਉਹ ਇਸ ਮੂਵੀ ਦੇ ਵਿੱਚੋਂ ਸਾਡੇ ਨੌਜਵਾਨਾਂ ਲਈ ਬੜੀ ਸਿੱਧੀ ਜਿਹੀ ਸੇਧ ਹੈ ਕਿ ਇੱਕ ਛੋਟੀ ਉਮਰ ਦੇ ਵਿੱਚ ਸਰਾਭਾ ਜੀ ਨੇ ਆਪਣੇ ਫਿਊਚਰ ਨੂੰ ਛੱਡ ਕੇ ਉਹਨਾਂ ਨੇ ਦੇਸ਼ ਚੁਣਿਆ। ਸੋ ਦੇਸ਼ ਦੇ ਵਾਸਤੇ ਉਹਨਾਂ ਨੇ ਆਪਣੀ ਕੁਰਬਾਨੀ ਕੀਤੀ ਔਰ ਜਿੰਨੇ ਸਾਡੇ ਸ਼ਹੀਦ ਹੋਏ ਨੇ ਉਹਨਾਂ ਦਾ ਮੋਟਿਵ ਇਹੀ ਰਿਹਾ ਕਿ ਅਸੀਂ ਆਪਦੇ ਦੇਸ਼ ਵਾਸਤੇ, ਦੇਸ਼ ਸਾਨੂੰ ਪਹਿਲਾਂ ਹੈ। ਸੋ ਇਸ ਕਰਕੇ ਇਸ ਮੂਵੀ ਚੋਂ ਸਾਡੇ ਨੌਜਵਾਨਾਂ ਵਾਸਤੇ ਸੇਧ ਹੈ ਕਿ ਸਾਨੂੰ ਆਪਣਾ ਜਾਂ ਆਪਣੇ ਪਰਿਵਾਰ ਦੀ ਬਜਾਏ ਅਸੀਂ ਆਪਣੇ ਦੇਸ਼ ਦੀ, ਆਪਣੇ ਸੂਬੇ ਬਾਰੇ ਸੋਚੀਏ, ਕਿਉਂਕਿ ਜਿਸ ਜਿਸ ਵੀ ਇਨਸਾਨ ਦੇ ਵਿੱਚ ਨੇਸ਼ਨ ਪ੍ਰਤੀ ਪਿਆਰ ਹੈ, ਉਹ ਦੇਸ਼, ਉਹ ਸੂਬਾ ਕਦੇ ਵੀ ਅੱਗੇ ਵਧਣ ਤੋਂ ਰੋਕਿਆ ਨਹੀਂ ਜਾ ਸਕਦਾ, ਉਹ ਹਮੇਸ਼ਾ ਅੱਗੇ ਵਧਦਾ ਰਹੂਗਾ। ਸੋ ਮੈਂ ਆਪਣੇ ਵੱਲੋਂ ਡਾਇਰੈਕਟਰ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇੱਕ ਚੰਗਾ ਕਨਸੈਪਟ ਲੈ ਕੇ ਇੱਕ ਮੂਵੀ ਬਣਾਈ ਹੈ ਔਰ ਸਾਨੂੰ ਬਹੁਤ ਕੁਝ ਇਹੋ ਜਿਹੀਆਂ ਗੱਲਾਂ ਨੇ ਜਿਨ੍ਹਾਂ ਤੋਂ ਸਾਨੂੰ ਜਾਣੂ ਕਰਾਇਆ। ਸੋ ਇਸ ਕਰਕੇ ਇਹੋ ਜਿਹੀਆਂ ਮੂਵੀਆਂ ਜਿਹੜੀਆਂ ਜਦੋਂ ਬਣਦੀਆਂ ਨੇ ਤਾਂ ਉਹ ਇਤਿਹਾਸ ਰਚਦੀਆਂ ਨੇ, ਕਿਉਂਕਿ ਮੈਨੂੰ ਇੰਨਾ ਲੱਗਦਾ ਕਿ ਜਿਹੜੀਆਂ ਯੂਕੇ 'ਚ ਮੂਵੀ ਬਣਦੀਆਂ ਨੇ ਉਹਨਾਂ ਤੋਂ ਬਜਟ ਵੀ ਵੱਡਾ ਹੈ ਔਰ ਇੱਕ ਪਿਆਰ ਨਾਲ ਮੂਵੀ ਬਣਾਈ ਹੋਈ ਆ, ਸਿੱਦਤ ਨਾਲ ਬਣਾਈ ਹੋਈ ਆ। ਸੋ ਇਹਦਾ ਚੰਗਾ ਰਿਜ਼ਲਟ ਹੈ ਜਿਹੜਾ ਮਿਲੂ।
ਕਰਤਾਰ ਸਿੰਘ ਸਰਾਭਾ ਜੀ ਦਾ ਹੁਣ ਇੱਕ ਡਾਇਲੋਗ ਚੱਲਦਾ ਪਿਆ ਸੀਗਾ ਫਿਲਮ ਦੇ ਵਿੱਚ ਕਿ ਇਸ ਉਮਰ ਦੇ ਵਿੱਚ ਉਹਨਾਂ ਨੂੰ ਇੱਕ ਮਾਸ਼ੂਕਾ ਮਿਲਦੀ ਹੈ, ਪਰ ਉਹ ਆਜ਼ਾਦੀ ਹੈ। ਜਿਸ ਉਮਰ ਦੇ ਵਿੱਚ ਲੋਕੀ ਇਸ਼ਕ ਕਰਦੇ ਨੇ, ਵਿਆਹ ਕਰਦੇ ਨੇ, ਘਰ ਵਸਾਉਂਦੇ ਨੇ, ਉਸ ਉਮਰ ਦੇ ਵਿੱਚ ਚਾਹੇ ਕਰਤਾਰ ਸਿੰਘ ਸਰਾਭਾ ਜੀ ਸੀਗੇ ਜਾਂ ਫਿਰ ਸ਼ਹੀਦ ਭਗਤ ਸਿੰਘ ਸੀਗੇ, ਇਹਨਾਂ ਨੇ ਫਾਂਸੀ ਦੇ ਫੰਦੇ ਨੂੰ ਚੁਣ ਲਿਆ, ਮਤਲਬ ਇਹਨਾਂ ਨੇ ਸ਼ਹਾਦਤ ਨੂੰ ਚੁਣ ਲਿਆ। ਸੋ ਇਸ ਦੇ ਉੱਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ? ਆਮ ਆਦਮੀ ਪਾਰਟੀ ਵੀ ਨੌਜਵਾਨਾਂ ਦੀ ਪਾਰਟੀ ਹੈ।
ਨਹੀਂ, ਨੈਚੁਰਲੀ ਦੇਖੋ, ਅਸੀਂ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਜਦੋਂ ਉਹਨਾਂ ਨੇ ਸਹੁੰ ਚੁੱਕੀ ਸੀ, ਅਸੀਂ ਤਾਂ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਸਹੁੰ ਚੁੱਕੀ ਸੀ। ਸੋ ਅਸੀਂ ਤਾਂ ਉਹਨਾਂ ਜਿਹੜੇ ਸ਼ਹੀਦ ਨੇ ਸਾਡੇ, ਉਹਨਾਂ ਦੇ ਕਦਮ ਚਿੰਨ੍ਹਾਂ ਤੇ ਚੱਲ ਹੀ ਰਿਹਾ। ਪਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਹੁਤ ਕੁਝ ਦੇਖਣ ਦੀ ਲੋੜ ਹੈ, ਮੂਵੀ ਤੋਂ ਦੇਖ ਕੇ ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਕਿਸੇ ਕਿਤੇ ਆਪਦੇ ਵਾਸਤੇ ਨਹੀਂ। ਜੇ ਆਪਾਂ ਦੇਖੀਏ ਤਾਂ ਜਿਹੜੇ ਸਰਾਭਾ ਜੀ ਨੇ ਉਹ ਲੈਂਡਲੋਰਡ ਸੀਗੇ ਉਸ ਜ਼ਮਾਨੇ ਦੇ ਵਿੱਚ।
ਜੀ।
ਉਹਨਾਂ ਨੇ ਜਿਹੜੀ ਡੋਨੇਸ਼ਨ ਦਿੱਤੀ $200 ਤੋਂ ਸ਼ੁਰੂ ਕੀਤੀ, ਆਪਾਂ ਆਪ ਹੀ ਹਿਸਾਬ ਲਾ ਸਕਦੇ ਹਾਂ ਉਸ ਜ਼ਮਾਨੇ ਦੇ ਵਿੱਚ $200 ਦੇ ਕੇ ਜਿਹੜੀ ਡੋਨੇਸ਼ਨ ਦੇ ਕੇ ਸ਼ੁਰੂਆਤ ਕਰਨੀ ਵੱਡੀ ਗੱਲ ਹੈ। ਔਰ ਉਹਨਾਂ ਨੇ ਉੱਥੋਂ ਪੇਪਰ ਵੀ ਸ਼ੁਰੂ ਕੀਤਾ, ਜਿਹਦੇ ਨਾਲ ਗਦਰ ਮੂਵਮੈਂਟ ਹੈ ਜਿਹੜੀ ਬਹੁਤ ਸਿਖਰਾਂ ਤੇ ਪਹੁੰਚੀ ਔਰ ਸਾਨੂੰ ਅੱਜ ਉਸ ਆਜ਼ਾਦੀ ਦਾ ਜਿਹੜਾ ਨਿੱਘਾ ਅਸੀਂ ਮਾਣਦੇ ਹਾਂ।
ਪਰ ਇੱਕ ਡਾਇਰੈਕਟਰ ਸਾਹਿਬ ਵੀ ਖੜੇ ਨੇ ਇੱਥੇ, ਪਰ ਇੱਕ ਥੋੜੀ ਜਿਹੀ ਦਿੱਕਤ ਵਾਲੀ ਗੱਲ ਜਿਹੜੀ ਸਾਨੂੰ ਸੁਣਨ ਨੂੰ ਮਿਲੀ, ਉਹ ਇਹ ਕਿ ਫਿਲਮ ਦੀ ਰਿਲੀਜ਼ਿੰਗ ਨੂੰ ਲੈ ਕੇ ਜਾਂ ਸੈਂਸਰ ਨੂੰ ਲੈ ਕੇ ਦਿੱਕਤਾਂ ਆ ਰਹੀਆਂ ਸੀਗੀਆਂ। ਸ਼ਹੀਦਾਂ ਦੀ ਕਹਾਣੀ ਦੇ ਉੱਤੇ, ਸ਼ਹੀਦਾਂ ਦੀ ਫਿਲਮ ਦੇ ਉੱਤੇ ਤੇ ਇਦਾਂ ਦੀ ਦਿੱਕਤਾਂ ਨਹੀਂ ਆਉਣੀਆਂ ਚਾਹੀਦੀਆਂ। ਸਰ, ਸਰਕਾਰ ਇਸ ਬਾਰੇ ਕੀ ਕਰੂਗੀ?
ਨਹੀਂ, ਮੈਂ ਜਿੰਨਾ ਕੁ ਦੇਖਿਆ, ਮੂਵੀ ਦੇਖੀ, ਉਹ 'ਚ ਕੋਈ ਇਦਾਂ ਦਾ ਕੋਈ ਹੈ ਨਹੀਂ, ਕੋਈ ਸੈਂਸਰ ਵਾਲੀ ਕੋਈ ਵੀ ਕਿੰਤੂ ਪਰੰਤੂ ਕੀਤਾ ਜਾਵੇ। ਬਟ ਮੈਨੂੰ ਪਤਾ ਨਹੀਂ ਹੈ ਕਿਉਂ ਉਸ ਤੇ ਰੋਕ ਲੱਗੀ, ਕੀ ਹੈ, ਕੀ ਗੱਲਬਾਤ ਹੈ। ਇਹ ਮੇਰੇ ਖਿਆਲ ਕੋਈ ਪੰਜਾਬ ਦਾ ਤਾਂ ਇਹਦੇ ਨਾਲ ਕੋਈ ਮਸਲਾ ਹੈ ਨਹੀਂ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਉਹ ਇੱਕ ਦੋ ਜਗ੍ਹਾ ਤੁਸੀਂ ਦੇਖਿਆ ਹੋਣਾ, ਸੁਣਿਆ ਹੋਣਾ ਕਿ ਡਾਇਲੌਗ ਨੂੰ ਅਸੀਂ ਮਿਊਟ ਕੀਤਾ ਹੋਇਆ।
ਜੀ, ਕੁਝ ਡਾਇਲੌਗਸ ਨੇ, ਹਾਂਜੀ, ਮਿਊਟ ਕੀਤੇ।
ਹਾਂ, ਇੱਕ ਜਗ੍ਹਾ ਤਿੰਨ ਤਿੰਨ ਜਗ੍ਹਾ ਆਉਂਦਾ ਹਿੰਦੂ ਵਰਡ। ਉਦੋਂ ਸਾਨੂੰ ਨਾ ਉਸ ਸਮੇਂ ਤੇ ਸਾਨੂੰ ਸਾਰਿਆਂ ਨੂੰ ਹਿੰਦੂ ਗੋਰੇ ਕਹਿੰਦੇ ਹੁੰਦੇ ਸੀ, ਸਿੱਖ ਹੋਣ ਜਾਂ ਮੁਸਲਮਾਨ ਜਾਂ ਸਾਰਿਆਂ ਨੂੰ ਉੱਤੇ ਹਿੰਦੂ, ਇੰਡੀਆ ਤੋਂ ਆਏ ਹਿੰਦੂ, ਹਿੰਦੁਸਤਾਨ ਤੋਂ ਆਏ ਹਿੰਦੂ।
ਜੀ, ਹਿੰਦੁਸਤਾਨ ਤਾਂ ਹੀ ਹੈ ਜੀ।
ਇਹ ਜਦੋਂ ਮੈਂ ਵੀ ਅਮਰੀਕਾ ਗਿਆ 1970 ਦੇ ਵਿੱਚ, ਸਾਨੂੰ ਵੀ ਹਿੰਦੂ ਕਹਿੰਦੇ ਹੁੰਦੇ ਸੀ। ਅਸੀਂ ਵੀ ਲੋਕਾਂ ਨੂੰ ਜਾਣਾ ਸਮਝਾਉਣਾ ਸ਼ੁਰੂ ਕੀਤਾ ਗੋਰਿਆਂ ਨੂੰ, ਨਹੀਂ ਕਿ ਸਿੱਖ ਸਿੱਖ ਹੁੰਦੇ ਆ, ਮੁਸਲਮਾਨ ਮੁਸਲਮਾਨ, ਹਿੰਦੂ ਹੁੰਦੇ ਨੇ। ਤੇ ਆਸਤੇ ਆਸਤੇ ਚੇਂਜ ਹੋਇਆ ਤੇ ਸੈਂਸਰ ਨੂੰ ਉਹਨੇ ਚੰਗਾ ਨਹੀਂ ਲੱਗਾ ਲਫ਼ਜ਼, ਤਾਂ ਸਾਨੂੰ ਹਿੰਦੂ ਲਫ਼ਜ਼ ਉਹਨੇ ਤਿੰਨ ਤਿੰਨ ਜਗ੍ਹਾ ਤੋਂ ਕਟਵਾਇਆ। ਤੁਸੀਂ ਨੋਟਿਸ ਨਹੀਂ ਕੀਤਾ ਹੋਣਾ ਕਿ ਹਾਂਜੀ ਹਾਂ।
ਨਹੀਂ, ਅਸੀਂ ਨੋਟਿਸ ਕਰ ਲਿਆ
ਤੇ ਇੱਕ ਜਗ੍ਹਾ ਆਇਆ ਸੀ ਕਿ ਉਹ ਜਦੋਂ ਦੋ Sraba ਤੇ ਇੱਕ ਲੜਕੇ ਨਾਲ ਗੱਲ ਕਰ ਰਿਹਾ ਪ੍ਰਿੰਟਿੰਗ ਪ੍ਰੈਸ ਦੇ ਉੱਤੇ, ਉਹ ਸੀਨ ਹੈ, ਕਹਿੰਦਾ ਮੈਂ ਇੱਕ ਇੰਡਸਟਰੀਅਲਿਸਟ ਬਣੇਗਾ।
ਜੀ।
ਅਸੀਂ ਉੱਥੇ ਆਪਣੇ ਬਿਰਲਾ ਦਾ ਟਾਟਾ ਦਾ ਨਾਂ ਕਹਿੰਦਾ, ਉਹਨਾਂ ਵਾਂਗੂ ਮੈਂ ਵੀ ਇੱਕ ਇੰਡਸਟਰੀਅਲਿਸਟ ਬਣਾਂਗਾ। ਸਾਨੂੰ ਸੈਂਸਰ ਨੇ ਕਿਹਾ ਬਿਰਲਾ ਦਾ ਟਾਟਾ ਕੱਢ ਦੇ ਵਿੱਚ, ਤੁਸੀਂ ਨਾਂ ਨਹੀਂ ਲੈ ਸਕਦੇ। ਇਹਦੀਆਂ ਰੁਕਾਵਟਾਂ ਨੇ ਸਾਡਾ 7-8 ਦਿਨ 10 ਦਿਨ ਖਰਾਬ ਕਰ ਦਿੱਤੇ।
ਪਰ ਜਿਵੇਂ ਤੁਸੀਂ ਗੱਲ ਕੀਤੀ ਕਿ ਬਜਟ ਸਰ ਯੂਕੇ ਦੀਆਂ ਫਿਲਮਾਂ ਨਾਲੋਂ ਵੱਧ ਲੱਗਿਆ ਤੇ ਸਭ ਚੀਜ਼ਾਂ ਹੋਈਆਂ, ਤੇ ਇਹਦੀ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਅਗਰ ਇਹ ਰੁਕਾਵਟਾਂ ਆਉਂਦੀਆਂ ਨੇ ਤਾਂ ਵੱਡਾ ਨੁਕਸਾਨ ਕਈ ਵਾਰ ਹੋ ਜਾਂਦਾ।
ਕੀ ਹੈ, ਪਤਾ ਕੀ ਹੈ, ਜਿਹੜੀ ਜਦੋਂ ਤੁਸੀਂ ਹਿਸਟੋਰਿਕ ਕੋਈ ਵੀ ਜਿਹੜੀ ਚੀਜ਼ ਬਣਾਉਣੀ ਹੈ, ਉਹਦੇ ਵਾਸਤੇ ਤੁਹਾਨੂੰ ਮੁਸ਼ਕਲਾਂ ਆਉਂਦੀਆਂ, ਕਿਉਂਕਿ ਇਹ ਦੌਰ ਇਸ ਤਰ੍ਹਾਂ ਦਾ ਹੈ ਜਿਹਦੇ ਵਿੱਚ ਉਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਹਿਸਟੋਰੀਕਲ ਹੈ ਨਹੀਂ ਹੈ।
ਹਾਈ ਡਾਰਲਿੰਗ। ਆਏ ਆ ਯਾਰ, ਉਹ ਮਾਸੀ ਦਾ ਫੋਨ ਆ ਗਿਆ ਸੀਗਾ।
ਇਹ ਹਿਸਟਰੀ ਦੇ ਨਾਲ ਰਿਲੇਟਡ ਹੈ। ਮੈਂ ਇਹਨਾਂ ਦਾ ਖੁਦ ਫੈਨ ਹਾਂ ਕਵੀ ਰਾਜ ਜੀ ਦਾ, ਖਾਸ ਤੌਰ ਦੇ ਉੱਤੇ ਜਿਹੜੀ ਬਲੈਕ ਪ੍ਰਿੰਸ ਆਈ ਸੀ, ਇਹਨਾਂ ਨੇ ਉਹਦੇ ਵਿੱਚ ਵੀ ਬਹੁਤ ਵੱਡਾ ਰਿਸਕ ਲਿਆ ਸੀ। ਜਦੋਂ ਤੁਸੀਂ ਰਿਸਕ ਲੈ ਕੇ ਕੋਈ ਕੰਮ ਕਰਦੇ ਹੋ ਤੇ ਉਹ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਥੋੜ੍ਹੀਆਂ ਬਹੁਤੀਆਂ ਉਹਦੇ ਵਿੱਚ ਆਉਂਦੀਆਂ ਨੇ। ਔਰ ਕਿਉਂਕਿ ਅੱਜ ਜੋ ਕੁਝ ਦਿਖਾਇਆ ਜਾ ਰਿਹਾ ਜਾਂ ਜੋ ਕੁਝ ਫਿਲਮਾਂ ਦੇ ਵਿੱਚ, ਚਾਹੇ ਮੈਂ ਕਿਸੇ ਦਾ ਨਾਮ ਪਰਟੀਕੂਲਰ ਨਹੀਂ ਲੈਂਦਾ, ਪਰ ਇੰਨਾ ਜ਼ਰੂਰ ਹੈ ਕਿ ਉਹ ਇਤਿਹਾਸ ਤੋਂ ਬਹੁਤ ਜਿਹੜਾ ਉਹ ਪਰੇ ਨੇ। ਪਰ ਇਹ ਇੱਕ ਇਤਿਹਾਸਕ ਫਿਲਮ ਹੈ। ਜਦੋਂ ਇਤਿਹਾਸਕ ਫਿਲਮ ਦਾ ਤੁਸੀਂ ਰਿਸਕ ਲੈਂਦੇ, ਮੈਨੂੰ ਨਹੀਂ ਲੱਗਦਾ ਕਿ ਕਵੀ ਰਾਜ ਹੋਰਾਂ ਦੇ ਹੌਸਲੇ ਜਿਹੜੇ ਨੇ ਉਹ ਕਿਸੇ ਜਗ੍ਹਾ ਦੇ ਉੱਤੇ ਵੀ ਥੋੜ੍ਹੇ ਬਹੁਤੇ ਵੀ ਘਟਣਗੇ। ਤੇ ਸੈਂਸਰ ਬੋਰਡ ਦੀ ਵਜ੍ਹਾ ਕਰਕੇ ਇਹ ਫਿਲਮ ਆ ਗਈ ਹੈ ਥੀਏਟਰ ਦੇ ਵਿੱਚ। ਜਿਹੜੇ ਸਾਡੀ ਨਵੀਂ ਜਨਰੇਸ਼ਨ ਹੈ, ਜਿਹਨੂੰ ਉਹ ਕੁਝ ਪਰੋਸਿਆ ਜਾ ਰਿਹਾ ਇਸ ਟਾਈਮ, ਜਿਹੜਾ ਕਿ ਉਹਨੂੰ ਗਲਤ ਪਾਸੇ ਵੀ ਲੈ ਜਾਂਦਾ।
ਹੈਲੋ ਹੈਲੋ।
ਇਸ ਤਰ੍ਹਾਂ ਦੀਆਂ ਜਿਹੜੀਆਂ ਹਿਸਟੋਰਿਕ ਫਿਲਮਾਂ ਨੇ, ਮਾਪਿਆਂ ਦੀ ਇਹ ਡਿਊਟੀ ਬਣਦੀ ਆ ਕਿ ਉਹ ਬੱਚਿਆਂ ਦੇ ਨਾਲ ਬੈਠ ਕੇ ਦੇਖਣ ਔਰ ਬੱਚਿਆਂ ਨੂੰ ਦੱਸਣ ਕਿ ਇਹ ਕੀ ਸੀਗਾ। ਮੈਂ ਨਿੱਜੀ ਤੌਰ ਦੇ ਉੱਤੇ ਦੱਸਾਂ, ਮੈਂ ਇਤਿਹਾਸ ਦਾ ਸਟੂਡੈਂਟ ਵੀ ਹਾਂ ਔਰ ਇਹ ਜਿੱਥੇ ਪ੍ਰੈਸ ਲੱਗੀ ਹੋਈ ਆ, ਮੈਂ ਉਚੇਚੇ ਤੌਰ ਦੇ ਉੱਤੇ ਦੋ ਵਾਰੀ ਉਸ ਜਗ੍ਹਾ ਦੇ ਉੱਤੇ ਵਿਜ਼ਿਟ ਕੀਤਾ, ਸਿਰਫ ਇਹ ਦੇਖਣ ਦੇ ਵਾਸਤੇ ਕਿ Sraba ਵਰਗਾ ਜਿਹੜਾ 19 ਕੁ ਸਾਲ ਦੀ ਉਮਰ ਦੇ ਵਿੱਚ ਉਹਨਾਂ 'ਚ ਕੈਸਾ ਜਨੂੰਨ ਸੀਗਾ, ਜਿੱਥੋਂ ਸਾਡਾ ਗਦਰ ਪਰਚਾ ਜਿਹੜਾ ਛਪਿਆ ਸੀ। ਤੇ ਆਪਾਂ ਤੁਸੀਂ ਸਾਰੇ ਪੱਤਰਕਾਰ ਹੋ, ਪੰਜਾਬੀ ਦੇ ਵਿੱਚ ਪੰਜਾਬੀ ਦਾ ਜਿਹੜਾ ਪੱਤਰਕਾਰ ਹੈ, ਚਾਹੇ ਤੁਸੀਂ ਉਹਨੂੰ ਪ੍ਰਵਾਸੀ ਪੱਤਰਕਾਰ ਕਹਿ ਲਓ ਜਾਂ ਪੰਜਾਬੀ ਦਾ ਪੱਤਰਕਾਰ ਕਹਿ ਲਓ, ਉਹ ਕਰਤਾਰ ਸਿੰਘ ਸਰਾਭਾ।
ਜੀ, ਤੁਹਾਨੂੰ ਸਰ ਪੁੱਛਣਾ ਚਾਹਾਂਗੇ, ਜਿਵੇਂ ਹੁਣ ਡਾਲਰ ਦੀ ਗੱਲ ਕਰਦੇ ਹਾਂ ਅਸੀਂ, ਜਿਸ ਟਾਈਮ ਕਰਤਾਰ ਸਿੰਘ ਸਰਾਭਾ ਜੀ ਦੀ ਗੱਲ ਮੇਰੇ ਸਾਥੀ ਨੇ ਗੱਲ ਕੀਤੀ ਹੈ ਕਿ ਉਸ ਟਾਈਮ ਦੇ ਵਿੱਚ ਰੁਪਏ ਰੁਪੀਸ ਦਾ ਔਰ ਡਾਲਰ ਦਾ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ ਸੀ, ਪਰ ਅੱਜ ਅਸੀਂ ਬਹੁਤ ਦੂਰ ਬੈਠੇ ਹਾਂ। ਹਾਲਾਂਕਿ ਆਜ਼ਾਦੀ ਤੋਂ ਇੰਨੇ ਸਾਲਾਂ ਬਾਅਦ ਸਾਨੂੰ ਸ਼ਾਇਦ ਅੱਗੇ ਹੋਣਾ ਚਾਹੀਦਾ ਸੀ ਕਿਤੇ, ਕਿਉਂਕਿ ਇੰਨੀ ਵੱਡੀ ਐਡਾ ਵੱਡਾ ਦੇਸ਼ ਹੈ, ਪਰ ਅਸੀਂ ਕਿਤੇ ਨਾ ਕਿਤੇ ਪਿੱਛੇ ਬੈਠੇ ਹਾਂ। ਸੋ ਹਾਲਾਂਕਿ ਚਲੋ ਤੁਹਾਡੀ ਪੰਜਾਬ ਦੇ ਵਿੱਚ ਸਰਕਾਰ ਹੈ, ਪਰ ਇੱਕ ਸਰਕਾਰ ਦੇ ਨਾਲ ਜੁੜੇ ਹੋਣ ਕਰਕੇ ਤੁਹਾਡਾ ਕੀ ਕਹਿਣਾ ਹੋਊਗਾ ਇਸ ਦੇ ਉੱਤੇ ਕਿ ਅਸੀਂ ਕਦੋਂ ਤਰੱਕੀ ਕਰਾਂਗੇ, ਸਾਡਾ ਰੁਪਈਆ ਗਿਰਦਾ ਹੀ ਜਾਂਦਾ।
ਨਹੀਂ, ਦੇਖੋ, ਇਹਦੇ ਵਿੱਚ ਕੋਈ ਸਟੇਟ ਦੀ ਬਹੁਤੀ ਵੱਡਾ ਰੋਲ ਨਹੀਂ ਹੁੰਦਾ ਕਿ ਕੇਂਦਰ ਵੱਲੋਂ ਸਾਰਾ ਕੁਝ ਹੁੰਦਾ। ਸੋ ਫਿਲਹਾਲ ਆਪਾਂ ਜੇ ਇਸ ਟੌਪਿਕ ਨੂੰ ਇਸੇ ਤੇ ਰੱਖੀਏ ਕਿ ਜਿਹੜੀ ਚੰਗੀ ਇੱਕ ਮੂਵੀ ਹੈ, ਜਿਹੜੀ ਸਾਡੇ ਨੌਜਵਾਨਾਂ ਵਾਸਤੇ ਇੱਕ ਚੰਗਾ ਮਾਰਗਦਰਸ਼ਕ ਹੋ ਸਕਦੀ, ਮਾਰਗ ਹੋ ਸਕਦਾ ਹੈ, ਉਹਦੇ ਵਾਸਤੇ ਆਪਾਂ ਗੱਲ ਕਰੀਏ ਜ਼ਿਆਦਾ ਬਿਹਤਰ, ਕਿਉਂਕਿ ਇਹ ਪੋਲੀਟੀਕਲ ਗੱਲਾਂ ਨੇ। ਜਦੋਂ ਕੋਈ ਪੋਲੀਟੀਕਲ ਕੋਈ ਪ੍ਰੋਗਰਾਮ ਹੋਊਗਾ, ਉਦੋਂ ਆਪਾਂ ਇਹ ਤੇ ਵੀ ਡਿਸਕਸ ਕਰ ਲਾਂਗੇ। ਫਿਲਹਾਲ ਦੀ ਘੜੀ ਦੁਬਾਰਾ ਫਿਰ ਸਾਰੇ ਟੀਮ ਹੈ ਜਿਹੜੀ ਕਵੀਰਾਜ ਜੀ, ਉਹਨਾਂ ਦੀ ਸਾਰੀ ਟੀਮ ਹੈ ਜਿਹੜੀ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਚੰਗਾ ਸਬਜੈਕਟ ਲੈ ਕੇ ਆਏ ਨੇ ਸਾਡੇ ਪੰਜਾਬ 'ਚ, ਸਾਡੇ ਦੇਸ਼ ਵਾਸਤੇ ਔਰ ਸਾਡੇ ਨੌਜਵਾਨ, ਕਿਉਂਕਿ ਸਾਡੇ ਚੱਲਣ ਹੈ ਕਿ ਮੂਵੀ ਨੂੰ ਦੇਖ ਕੇ ਸਾਡੇ ਨੌਜਵਾਨ ਨੇ ਜਿਹੜੇ ਬਹੁਤ ਪ੍ਰਭਾਵਿਤ ਹੁੰਦੇ ਨੇ। ਉਮੀਦ ਹੈ ਕਿ ਇਸ ਮੂਵੀ ਨੂੰ ਦੇਖ ਕੇ ਵੀ ਉਹ ਉਹਨਾਂ 'ਚ ਜਿਹੜਾ ਹੈਗਾ ਦੇਸ਼ ਪ੍ਰਤੀ, ਸੂਬੇ ਪ੍ਰਤੀ ਜਿਹੜਾ ਪਿਆਰ ਹੈ ਉਹ ਜ਼ਿਆਦਾ। Thank you.
ਕਵੀਰਾਜ ਜੀ, 2 ਮਿੰਟ ਸਰ। ਕਵੀਰਾਜ ਜੀ, ਤੁਹਾਡਾ ਮੋਟਿਵ ਜਿਹੜਾ ਹੈ ਇਸ ਫਿਲਮ ਨੂੰ ਲੈ ਕੇ, ਕਿਉਂਕਿ ਹਰ ਇੱਕ ਇਨਸਾਨ ਇੱਕ ਮੋਟਿਵ ਨੂੰ ਲੈ ਕੇ ਚੱਲਦਾ ਹੈ, ਸੋ ਤੁਸੀਂ ਕੀ ਭਾਵਨਾ ਲੈ ਕੇ ਇਸ ਫਿਲਮ ਨੂੰ ਤਿਆਰ ਕੀਤਾ ਔਰ ਇੰਨੀ ਮਿਹਨਤ ਕੀਤੀ?
ਅਗਰ ਸੁਣਨਾ ਚਾਹੁੰਦੇ ਹੋ ਕਿ ਪੈਸਾ ਪੈਸਾ ਮੋਟਿਵ ਨਹੀਂ ਸੀ ਮੇਰਾ। ਸਰ ਹੁਣੀ ਬਹੁਤ ਸੋਹਣਾ ਇਹਨਾਂ ਨੇ ਦੱਸਿਆ ਜਿਸ ਤਰ੍ਹਾਂ, ਇਹੋ ਹੀ ਮੋਟਿਵ ਸੀ ਕਿ ਸਾਡਾ ਯੂਥ ਇੱਕ ਅੱਛੀ ਫਿਲਮ ਦੇਖੇ, ਇੱਕ ਰੀਅਲ ਲਾਈਫ ਹੀਰੋ ਜਿਹੜਾ ਕਿ ਸਾਡੇ ਇਤਿਹਾਸ, ਸਾਡੀ ਹਿਸਟਰੀ 'ਚ ਹੋਇਆ, ਉਹਨੂੰ ਹੀਰੋ ਆਪਣਾ ਮੰਨ ਕੇ ਚੱਲਣਗੇ। ਇਹ ਬਹੁਤ ਇੱਕ ਬੜਾ ਸੋਹਣਾ ਸੀਨ ਸੀ ਜਿਸ ਉਹ ਭਖਨੇ ਨੂੰ ਕਹਿੰਦਾ, ਇਹਨੂੰ ਛੱਡ ਦੇ ਸ਼ਰਾਬ ਪੀਣੀ ਜੀ। ਸਰਾਭਾ ਇੱਥੇ ਤੱਕ ਸੀ, ਇੰਨਾ ਇੰਨਾ ਪੁੱਜਿਆ ਹੋਇਆ ਸੀ, ਇੰਨਾ ਉੱਚੇ ਸੋਚ ਵਾਲਾ ਸੀਗਾ। ਉਹਨੇ ਭਖਣਾ ਜਿਹੜਾ ਇੱਕ ਆਪ ਬੜੀ ਤਗੜੀ ਪਰਸਨੈਲਿਟੀ ਸੀ, ਉਹਦੀ ਸ਼ਰਾਬ ਛਡਾਤੀ ਸੀਗੀ। ਸਾਡੀ ਫਿਲਮ ਦੇਖ ਕੇ ਸਾਡਾ ਯੂਥ ਡਰੱਗ ਸ਼ੱਗ ਨਹੀਂ, ਜੋ ਨਸ਼ੇ ਉਹ ਨਹੀਂ ਛੱਡ ਸਕਦੇ। ਇੰਨਾ ਹੀ ਬਹੁਤ ਹੈ ਇਸ ਫਿਲਮ ਤੋਂ।
ਸਰਾਭਾ ਜੀ ਆਏ ਸੀਗੇ ਇੱਥੇ ਪੰਜਾਬ ਦੇ ਵਿੱਚ ਭਾਰਤ ਨੂੰ ਆਜ਼ਾਦ ਕਰਾਉਣ ਦੇ ਵਾਸਤੇ। ਅਸੀਂ ਕਵੀ ਰਾਜ ਜੀ ਦੇ ਰਾਹੀਂ, ਫਿਲਮ ਦੇ ਰਾਹੀਂ ਰਿਕੁਐਸਟ ਕਰਦੇ ਹਾਂ ਸਾਡੀ ਨੌਜਵਾਨ ਪੀੜ੍ਹੀ ਨੂੰ, ਆਓ ਆਪਾਂ ਇੱਕ ਵਾਰੀ ਦੁਬਾਰਾ ਪੰਜਾਬ ਬਣਾਈਏ ਫਿਰ ਉਹਨਾਂ ਦੇ ਕਹੇ ਦੇ ਉੱਤੇ ਕਿ ਵਾਪਸ ਆਈਏ।
ਜੌੜਾਮਾਜਰਾ ਜੀ, ਇੱਕ ਸਾਡੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਸੀ ਕਿ ਇਦਾਂ ਦੀ ਫਿਲਮ ਜਿਹੜੀ ਹੈ ਉਹ ਸਕੂਲੀ ਬੱਚਿਆਂ ਨੂੰ ਦਿਖਾਣੀ ਬਹੁਤ ਜ਼ਰੂਰੀ ਹੁੰਦੀ ਹੈ। ਕੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਸ ਫਿਲਮ ਨੂੰ ਸਕੂਲਾਂ ਤੱਕ, ਬੱਚਿਆਂ ਤੱਕ ਪਹੁੰਚਾਉਣ ਦੇ ਲਈ ਕੋਈ ਯਤਨ ਕਰੂਗੀ?
ਤੇ ਬਿਲਕੁਲ, ਦੇਖੋ, ਇਤਿਹਾਸਕ ਮੂਵੀ ਹੈ, ਸੋ ਅਸੀਂ ਕੋਸ਼ਿਸ਼ ਵੀ ਕਰਾਂਗੇ ਔਰ ਅਸੀਂ ਸੀਐਮ ਸਾਹਿਬ ਨੂੰ ਵੀ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਿੰਨਾ ਹੋ ਸਕੇ ਸਾਡੇ ਬੱਚੇ ਨੇ ਜਿਹੜੇ ਜਿਹੜੇ ਸਕੂਲਾਂ 'ਚ ਪੜ੍ਹ ਰਹੇ ਨੇ, ਕਿਉਂਕਿ ਇੱਕ ਉਮਰ ਹੁੰਦੀ ਆ 16 ਸਾਲ ਦੀ, 14 ਤੋਂ ਲੈ ਕੇ 18 ਸਾਲ ਦੀ ਉਮਰ ਹੈ ਜਿਹੜੀ, ਜਿਹੜੇ ਉਹ ਬੱਚੇ ਇਸ ਮੂਵੀ ਨੂੰ ਦੇਖਣਗੇ ਤਾਂ ਔਰ ਬਹੁਤ ਜਲਦੀ ਹੈ ਜਿਹੜਾ ਉਹਨਾਂ ਦੇ ਜ਼ਿਹਨ 'ਚ ਗੱਲ ਆਉਂਦੀ ਹੈ ਔਰ ਹਮੇਸ਼ਾ ਉਹੀ ਟਾਈਮ ਹੁੰਦਾ ਜਦੋਂ ਕਿਸੇ ਚੀਜ਼ ਨਾਲ ਜੁੜਦੇ ਨੇ। ਸੋ ਸਾਡੀ ਕੋਸ਼ਿਸ਼ ਜ਼ਰੂਰ ਕਿ ਅਸੀਂ ਬੱਚਿਆਂ ਨੂੰ ਜ਼ਰੂਰ।
ਮਾਜਰਾ ਸਾਹਿਬ, ਇੱਕ ਛੋਟੀ ਜਿਹੀ ਬੇਨਤੀ ਹੈ, ਮਤਲਬ ਜਦੋਂ ਨਾ ਪੰਜਾਬ ਦੇ ਇਤਿਹਾਸ ਨਾਲ ਕੋਈ ਜੁੜੀ ਹੋਈ ਫਿਲਮ ਬਣਦੀ ਹੈ, ਮਤਲਬ ਸਾਹਿਬ ਤੁਸੀਂ ਵੀ ਇਤਿਹਾਸ ਦੇ ਹੁਣੇ ਕਹਿ ਕੇ ਹਟੇ ਨਾ ਕਿ ਇਤਿਹਾਸ ਦੇ ਸਟੂਡੈਂਟ ਰਹੇ ਹੋ ਨਾ, ਉਦੋਂ ਜਦੋਂ ਕੋਈ ਫਿਲਮ ਬਣਦੀ ਹੈ ਇੱਦਾਂ ਦੀ, ਉਦੋਂ ਸਪੈਸ਼ਲੀ ਸੈਂਸਰ ਬੋਰਡ ਜ਼ਿਆਦਾ ਨਹੀਂ ਮਤਲਬ ਚੈੱਕ ਕਰਦਾ ਹੈ ਕਿ ਫਿਲਮਾਂ ਨੂੰ? ਇਹ ਕਦੋਂ ਮਤਲਬ ਉਪਰਾਲਾ ਕਰੂਗੀ ਆਪਣੀ ਸਰਕਾਰ ਇਸ ਚੀਜ਼ ਲਈ?
ਦੇਖੋ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਅੱਜ ਮੂਵੀ ਦੇਖਣ ਆਇਆ। ਜੇ ਪਹਿਲਾਂ ਧਿਆਨ ਚ ਲਿਆਉਂਦੇ, ਜਿਹੜੇ ਕੋਈ ਸਾਡੇ ਕਰਨ ਦਾ ਸੀ, ਅਸੀਂ ਵੀ ਕਰਦੇ। ਸੋ ਇਸ ਕਰਕੇ ਬਾਕੀ ਜਦ ਕੋਈ ਚੰਗੀ ਚੀਜ਼ ਲੈ ਕੇ ਆਉਂਗੇ ਤਾਂ ਔਕੜਾਂ ਮੁਸੀਬਤਾਂ ਤਾਂ ਆਉਂਦੀਆਂ ਨੇ। ਸੋ ਇਸ ਕਰਕੇ ਮਾੜੀ ਮੋਟੀ ਗੱਲ ਨੂੰ ਆਪਾਂ ਜ਼ਿਆਦਾ ਨਾ ਹੋ, ਕੋਈ ਚੱਕਰ ਨਹੀਂ, ਬਣ ਗਈ, ਰਿਲੀਜ਼ ਹੋ ਗਈ, ਬਸ ਓਕੇ, ਮੁਬਾਰਕਬਾਦ Thank you.
ਜੀ। ਮਿਹਰਬਾਨੀ।
ਸ਼ੁਕਰੀਆ।